ਬਈ ਸਾਡਾ ਦੇਸ਼ ਆਜ਼ਾਦ ਹੋਏ ਨੂੰ ਭਾਵੇਂ ਹੋਏ 77 ਸਾਲ, ਪਰ ਅਸੀਂ ਅਜੇ ਆਜ਼ਾਦ ਨਾ ਹੋਏ, ਸਾਡਾ ਹੈ ਬੁਰਾ ਹਾਲ। ਅਸੀਂ ਅਜੇ ਆਜ਼ਾਦ ਨਾ ਹੋਏ, ਸਾਡਾ ਹੈ ਬੁਰਾ ਹਾਲ। ਉਹ ਕਿਸਾਨ ਨੂੰ ਫਸਲਾਂ ਦਾ ਰੇਟ ਮਿਲੇ ਨਾ, ਨਾ ਮਜ਼ਦੂਰ ਨੂੰ ਮਿਲੇ ਦਿਹਾੜੀ। ਉਹ ਦਿਨੋਂ ਦਿਨ ਹੀ ਹੁੰਦੀ ਜਾਂਦੀ ਸਾਡੀ ਹਾਲਤ ਮਾੜੀ। ਲੀਡਰ ਵੋਟਾਂ ਲੈ ਕੇ ਸਾਡੇ ਤੋਂ ਖੇਡ ਜਾਂਦੇ ਨੇ ਚਾਲ। ਉਹ ਲੂਣ ਤੇਲ ਤਾਂ ਸਾਨੂੰ ਜੁੜਦਾ ਨਹੀਂ, ਅਸੀਂ ਕਿੱਥੋਂ ਬਣਾਈਏ ਦਾਲ? ਸਾਡਾ ਦੇਸ਼ ਆਜ਼ਾਦ ਹੋਏ ਨੂੰ ਭਾਵੇਂ ਹੋਏ 77 ਸਾਲ, ਪਰ ਆਪਾਂ ਅਜੇ ਆਜ਼ਾਦ ਨਹੀਂ ਹੋਏ, ਸਾਡਾ ਹੈ ਬੁਰਾ ਹਾਲ। ਸੰਨ 47 ਸਾਡੇ ਲਈ ਲੈ ਕੇ ਆਈ ਸੀ ਕਾਲ। ਓ ਲੱਖਾਂ ਹੀ ਲੋਕੀ ਉਜੜੇ ਉਦੋਂ, ਯਤੀਮ ਹੋ ਗਏ ਸੀ ਬਾਲ। ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਸੀ ਉਹ ਗੁੰਡਿਆਂ ਧੱਕੇ ਨਾਲ। ਸਾਡਾ ਦੇਸ਼ ਆਜ਼ਾਦ ਹੋਏ ਨੂੰ ਭਾਵੇਂ ਹੋਏ 77 ਸਾਲ, ਪਰ ਅਸੀਂ ਅਜੇ ਆਜ਼ਾਦ ਨਹੀਂ ਹੋਏ। ਉਹ ਸਾਡਾ ਹੈ ਬੁਰਾ ਹਾਲ ਦੋਸਤੋ, ਆਪਣਾ ਹੈ ਬੁਰਾ ਹਾਲ।